ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਸਾਡੇ ਪੰਜਾਬ ਦੇ ਓਬੀਸੀ ਮੋਰਚੇ ਦੇ ਪ੍ਰਦੇਸ਼ ਅਧਿਅਕਸ਼ ਦਾ ਜ਼ਿਲ੍ਹਾ ਤਰਨਤਾਰਨ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਆਉਣ ਤੇ ਸਮੁੱਚੀ ਜ਼ਿਲ੍ਹਾ ਟੀਮ ਵੱਲੋਂ, ਸਰਕਲ ਦੇ ਪ੍ਰਧਾਨ ਸਾਹਿਬ ਵੱਲੋਂ ਜੀ ਆਇਆਂ ਆਖਦਾ। ਅੱਜ ਦਾ ਇਹਨਾਂ ਦੇ ਆਉਣ ਦਾ ਮੁੱਖ ਮਕਸਦ ਤੇ ਸਮੁੱਚੇ ਹੀ ਪੱਤਰਕਾਰ ਭਾਈਚਾਰੇ ਨੂੰ ਇਸ ਵਿਸ਼ੇ ਤੇ ਬੁਲਾਇਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਿਸਾਨਾਂ ਦੀ ਹਿਤੈਸ਼ੀ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਇਹਨਾਂ ਪਿਛਲੇ ਸਮੇਂ ਦੇ ਵਿੱਚ ਲੈਂਡ ਪੂਲਿੰਗ ਨਾਂ ਦਾ ਇੱਕ ਮਾਫੀਆ ਚਲਾ ਕੇ ਜਿੱਥੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉੱਥੇ ਕਿਵੇਂ ਕਿਸਾਨਾਂ ਦੀ ਜ਼ਮੀਨਾਂ ਦੀ ਜਿਹੜੀ ਆ ਉਹ ਲੁੱਟ ਖਸੁੱਟ ਕਰਨ ਦਾ ਇਹਨਾਂ ਨੇ ਤਰੀਕਾ ਬਣਾਇਆ। ਉਹਦੇ ਤਹਿਤ ਮਾਨਯੋਗ ਜਿਹੜੇ ਸਰਦਾਰ ਅਮਰਪਾਲ ਸਿੰਘ ਬੋਨੀ ਜੀ, ਓਬੀਸੀ ਮੋਰਚੇ ਦੇ ਪ੍ਰਦੇਸ਼ ਅਧਿਅਕਸ਼, ਸਾਬਕਾ ਸੀਪੀਐਸ, ਉਚੇਚੇ ਤੌਰ ਤੇ ਸਾਡੇ ਕੋਲ ਆਏ ਨੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਪ੍ਰੈਸ ਵਾਰਤਾ ਦੇ ਰਾਹੀਂ ਜਿਹੜਾ ਸਮੁੱਚਾ ਇਹ ਮਾਫੀਆ ਬਣਿਆ, ਇਹ ਤੁਹਾਡੇ ਆਪਣੇ ਸ਼ਬਦਾਂ ਰਾਹੀਂ ਤੁਹਾਡੇ ਸਨਮੁਖ ਕਰ।
ਭਗਵੰਤ ਮਾਨ ਸਰਕਾਰ ਦਾ ਜਿਹੜਾ ਲੈਂਡ ਪੂਲਿੰਗ ਜਿਹੜਾ ਐਕਟ ਇਹਨੇ ਲੈ ਕੇ ਆਏ, ਉਹਦੇ ਸੰਬੰਧ 'ਚ ਹਰ ਜ਼ਿਲ੍ਹੇ 'ਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਤੇ ਇਹ ਸਾਰਾ ਲੋਕਾਂ ਦੇ ਰੂਬਰੂ ਹੁੰਦੇ ਪਏ ਆ। ਮੈਂ ਧੰਨਵਾਦ ਕਰਦਾ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਮੀਆਂਵਿੰਡ ਸਾਹਿਬ ਦਾ, ਸਰਦਾਰ ਦਲਬੀਰ ਸਿੰਘ ਦਾ, ਸਮੁੱਚੀ ਆਪਣੇ ਜ਼ਿਲ੍ਹੇ ਦੀ ਟੀਮ ਦਾ, ਅਹੁਦੇਦਾਰਾਂ ਸਾਹਿਬਾਂ ਦਾ, ਬੀਜੇਪੀ ਦੇ ਵਰਕਰ ਸਾਹਿਬ, ਖਾਸ ਕਰਕੇ ਤੁਹਾਡੇ ਪ੍ਰੈਸ ਦੇ ਵੀਰਾਂ ਦਾ, ਤੇ ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਇੱਥੇ ਇਕੱਤਰ ਹੋਏ ਜੇ। ਇਸ ਸੰਬੰਧ 'ਚ ਜਿਹੜਾ ਅੱਜ ਗੱਲ ਕਰਨ ਅਸੀਂ ਤੁਹਾਡੇ ਨਾਲ ਬੇਨਤੀ ਕਰਨ ਜਾ ਰਹੇ ਹਾਂ, ਲੈਂਡ ਪੂਲ ਸਕੀਮ ਹੈ ਕੀ ਆ? ਲੈਂਡ ਪੂਲ ਸਕੀਮ ਇੱਕ ਸ਼ਹਿਰੀਕਰਨ ਬਣਾਉਣ, ਇੱਕ ਸ਼ਹਿਰ ਸ਼ਹਿਰਾਂ ਦੀ ਤਰਜੀਹ ਤੇ ਸ਼ਹਿਰ ਵਸਾਉਣ ਦੀ ਸਕੀਮ ਆ। ਇਹਨਾਂ ਨੇ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਆਖਿਆ ਕਿ ਇੱਕ ਇੱਕ ਘੱਟੋ ਘੱਟ ਇੱਕ ਏਕੜ ਜ਼ਮੀਨ ਜਿਸ ਜ਼ਿਮੀਂਦਾਰ ਦੀ ਹੋਵੇਗੀ, ਉਹਨੂੰ ਇੱਕ ਹਜ਼ਾਰ ਵਰਗ ਦਾ ਪਲਾਟ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ। ਪਰ ਜਿਹੜਾ ਇੱਕ ਕਿੱਲੇ ਤੋਂ ਥੱਲੇ ਹੋਊਗਾ, ਇੱਕ ਏਕੜ ਤੋਂ, ਉਹਨੂੰ ਸਿਰਫ ਇੱਕ ਹਜ਼ਾਰ ਵਰਗ ਦਾ ਥਾਂ ਦਿੱਤਾ ਜਾਊ। ਕੋਈ ਉਹਨੂੰ ਕੋਈ ਉਹਦਾ ਠੇਕਾ ਨਹੀਂ, ਕੋਈ ਉਹਨੂੰ ਕਮਰਸ਼ੀਅਲ ਥਾਂ ਨਹੀਂ ਦੇਣੀ। ਮੇਰਾ ਕਹਿਣ ਤੋਂ ਭਾਵ ਇਹ ਆ ਤੇ ਤੀਹ ਹਜ਼ਾਰ ਰੁਪਇਆ ਇਹ ਕਹਿੰਦੇ ਸੀ ਠੇਕਾ ਦੇਣਾ ਆ ਜਿਨ੍ਹਾਂ ਦੀ ਅਸੀਂ ਇਹ ਲੈਂਡ ਲੈਣੀ ਆ, ਤੇ ਤੀਹ ਹਜ਼ਾਰ ਲੈਣਾ ਤਿੰਨ ਸਾਲਾਂ ਲਈ, ਤੇ ਤਿੰਨ ਸਾਲਾਂ ਤੋਂ ਬਾਅਦ ਕੋਈ ਪ੍ਰੋਵੀਜ਼ਨ ਨਹੀਂ ਆ ਕਿ ਇਹ ਡਿਵੈਲਪ ਹੋਊਗੀ, ਨਹੀਂ ਹੋਊਗੀ, ਜਾਂ ਤੀਹ ਹਜ਼ਾਰ ਤੋਂ ਵੱਧ ਠੇਕਾ ਮਿਲੂ ਮਿਲੂਗਾ। ਆਪਾਂ ਸਾਰੇ ਬਹੁਤੇ ਜ਼ਿਮੀਂਦਾਰ ਨਾਲ ਸੰਬੰਧ ਆਪਾਂ ਇੱਥੇ ਬੈਠੇ ਕਿਸਾਨ ਵੀਰ ਵੀ, ਅੱਸੀ ਤੋਂ ਪਚਾਸੀ ਹਜ਼ਾਰ ਰੁਪਇਆ ਆਪਾਂ ਨੂੰ ਅੱਜ ਅੱਜ ਦੇ ਤਰੀਕ 'ਚ ਠੇਕਾ ਮਿਲਦਾ ਪਿਆ ਆ। ਕਈ ਜਗ੍ਹਾ ਅੱਸੀ ਤੋਂ ਪਚਾਸੀ ਹਜ਼ਾਰ ਰੁਪਇਆ ਠੇਕਾ ਆ। ਆ ਸਾਡੇ ਮੈਂ ਇਸ ਹਲਕੇ 'ਚ ਮੇਰੀ ਮੈਂ ਅਸੀਂ ਸਾਰਾ ਪਰਿਵਾਰ ਰਹਿੰਦੇ ਆ, ਸੱਤਰ ਅੱਸੀ ਹਜ਼ਾਰ ਤੇ ਉੱਥੇ ਹੈਗਾ ਬਾਰਡਰ ਦੇ ਉੱਤੇ। ਮੈਂ ਤੇ ਬਾਰਡਰ ਦੇ ਕਹਿੰਦਾ ਵੀ ਵੇਖੋ ਸ਼ਹਿਰ 'ਚ ਅੱਗੇ ਗਾ ਜਾ ਕੇ ਕਿੰਨੇ ਪੈਸੇ ਠੇਕੇ ਠੇਕੇ ਦੇ ਵੱਧ ਜਾਂਦੇ ਹੋਣਗੇ। ਦੂਸਰਾ, ਇਹ ਜਿਹੜੀ ਕਹਿੰਦੇ ਅਸੀਂ ਐਕਵਾਇਰ ਕਰਨੀ ਆ, ਇਹ ਅਸੀਂ ਇਹਦਾ ਇਹ ਕੋਈ ਹਿਸਾਬ ਕਿਤਾਬ ਨਹੀਂ ਕਿ ਅਸੀਂ ਕਿੰਨੇ ਚਿਰ ਤੱਕ ਇਹ ਡਿਵੈਲਪ ਕਰਨੀ ਆ, ਕਦੋਂ ਤੱਕ ਕਰਨੀ ਆ। ਇਹ ਜਿਹੜੇ ਡੇਅਰੀ ਫਾਰਮਰ ਆ, ਸਾਡੇ ਮੱਖੀ ਪਾਲਣ ਵਾਲੇ, ਪਸ਼ੂ ਪਾਲਣ ਵਾਲੇ ਆ, ਕੋਈ ਵੀ ਜ਼ਿਮੀਂਦਾਰ ਆ, ਉਹ ਸਾਰੇ ਇਹਨਾਂ ਨੇ ਉਜਾੜ ਦੇਣੇ ਆ। ਜਿਸ ਦਿਨ ਇਹ ਐਕਟ ਲਾਗੂ ਹੁੰਦਾ ਆ, ਉਹ ਜਿਹੜਾ ਜ਼ਿਮੀਂਦਾਰ ਹੈ, ਉਸ ਜਿਹੜਾ ਮਾਲਕ ਹੈ ਉਸ ਜ਼ਮੀਨ ਦਾ, ਨਾ ਉਹਨੂੰ ਵੇਚ ਸਕਦਾ, ਨਾ ਉੱਤੇ ਕੋਈ ਕਰਜ਼ਾ ਲੈ ਸਕਦਾ ਆ। ਪਰ ਇਹਨਾਂ ਵੱਲੋਂ ਕੋਈ ਲਿਖਤੀ ਨਹੀਂ ਕਿ ਅਸੀਂ ਤੁਹਾਨੂੰ ਇੰਨੇ ਚਿਰ 'ਚ ਇੰਨਾ ਟਾਈਮ ਬਾਉਂਡ ਕਰਕੇ ਤੁਹਾਨੂੰ ਅਸੀਂ ਤੁਹਾਡਾ ਪ੍ਰਬੰਧ ਕਰਕੇ ਸਾਰਾ ਦੇ ਦਾਂਗੇ। ਮੇਰਾ ਪ੍ਰੈਸ ਵਾਲੇ ਵੀਰ ਬੈਠੇ ਜੇ, ਸਰਕਾਰ ਨੂੰ ਤੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈ। ਪਚਾਸੀ ਸੌ ਕਰੋੜ ਰੁਪਇਆ ਹੁਣ ਕਰਜ਼ਾ ਲਿਆ ਆ, ਸਵਾ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਤੇ ਹੋ ਗਿਆ ਆ। ਮੈਂ ਇਹ ਨਹੀਂ ਕਹਿੰਦਾ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਕਰਜ਼ਾ ਨਹੀਂ ਲੈਂਦੇ, ਪਰ ਇਹ ਸਰਕਾਰ ਉਹਨਾਂ ਨੇ ਜੇ ਦੋ ਲੱਖ ਤੇ ਛੱਡੀ ਸੀ, ਇਹਨੇ ਸਵਾ ਚਾਰ ਲੱਖ ਕਰੋੜ ਤੇ ਲੈ ਜਾਂਦੀ ਹੈ। ਤੇ ਅਜੇ ਡੇਢ ਸਾਲ ਪਿਆ ਤੇ ਇਹ ਡਿਵੈਲਪਿੰਗ ਦੀ ਗੱਲ ਕਰਦੇ ਪਏ ਆ। ਦੂਸਰੇ ਬੰਨੇ ਇੱਕ ਸੌ ਅਠਵੰਜਾ ਦੇ ਕਰੀਬ ਪਿੰਡ ਆ, ਚਾਲੀ ਹਜ਼ਾਰ ਜਿਹੜੀ ਏਕੜ, ਚਾਲੀ ਹਜ਼ਾਰ ਏਕੜ ਤੋਂ ਵੱਧ ਜਿਹੜੀ ਜ਼ਮੀਨ ਆ, ਉਹ ਐਕਵਾਇਰ ਇਹ ਇਸ ਸਕੀਮ ਅਧੀਨ ਲਿਆਂਦੀ ਆ। ਆਪਣੇ ਇਸ ਤਰਨਤਾਰਨ ਜ਼ਿਲ੍ਹੇ ਦੇ ਸਤਾਨਵੇਂ ਏਕੜ ਜ਼ਮੀਨ ਇਹਨਾਂ ਨੇ ਐਕਵਾਇਰ ਕਰਨੀ ਆ। ਆ ਲਾਗੇ ਸਾਡਾ ਅੰਮ੍ਰਿਤਸਰ ਜੇ, ਚੁਤਾਲੀ ਸੌ ਚੌਂਹਠ ਏਕੜ ਉੱਥੋਂ ਇਹਨਾਂ ਨੇ ਐਕਵਾਇਰ ਕਰਨੇ ਆ। ਆ ਫਿਰੋਜ਼ਪੁਰ ਨਾਲ ਪੈਂਦਾ ਜੇ, ਤਿੰਨ ਸੌ ਤੇਰਾਂ ਏਕੜ ਉੱਥੋਂ ਇਹਨਾਂ ਨੇ ਐਕਵਾਇਰ ਕਰਨੀ ਜੇ। ਸਿਰਫ ਆਪਣੇ ਆਕਾ ਨੂੰ ਖੁਸ਼ ਕਰਨ ਲਈ, ਦਿੱਲੀ ਦੇ ਜਿਹੜਾ ਇਹਦਾ ਇਹਦਾ ਬੌਸ ਆ ਕੇਜਰੀਵਾਲ, ਉਹਨਾਂ ਦੀਆਂ ਤਿਜੋਰੀਆਂ ਭਰਨ ਲਈ, ਉੱਥੋਂ ਲੋਕਾਂ ਨੇ ਵਿਹਲੇ ਕਰਤੇ ਆ ਦਿੱਲੀ ਦੇ ਲੋਕਾਂ ਨੇ। ਇਹ ਏਟੀਐਮ ਕਾਰਡ ਇੱਥੋਂ ਪੰਜਾਬ 'ਚ ਇਹਨਾਂ ਨੇ ਏਟੀਐਮ ਬਣਾਇਆ ਪਿਆ ਆ, ਉੱਥੇ ਸਾਰੇ ਸਰੋਤ ਇਹਨਾਂ ਦੇ ਬੰਦ ਹੋਏ ਪਏ। ਪੰਜਾਬ ਨੂੰ, ਪੰਜਾਬੀ ਨੂੰ, ਕਿਸਾਨੀ ਨੂੰ ਤੇ ਆ ਆਪਣੇ ਬਿਲਡਰ ਤੇ ਆਪਣੇ ਜਿਹੜੇ ਜ਼ਿਮੀਂਦਾਰ ਆ, ਕਿਸਾਨ ਕਿਸਾਨ ਜਿਹੜੇ ਆ ਬਿਲਡਰ ਆ, ਜਿਹੜੇ ਲੈਂਡ ਮਾਫੀਆ, ਉਹਨਾਂ ਨੂੰ ਖੁਸ਼ ਕਰਨ ਲਈ ਇਹ ਸਾਰੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਇਕੱਲੇ ਕਿਸਾਨ ਇਫੈਕਟ ਨਹੀਂ ਹੁੰਦੇ ਪਏ ਤੋਂ, ਇਹ ਤੋਂ ਜਿਹੜੇ ਸਾਡੇ ਮਜ਼ਦੂਰ ਨੇ, ਮਜ਼ਦੂਰ ਵੀ ਖਤਮ ਹੋ ਜਾਣੇ ਆ। ਇਹ ਤੋਂ ਜਿਹੜੇ ਸਾਡੇ ਕਹੀਆਂ ਬਣਾਉਣ ਵਾਲੇ, ਦਾਤਰੀਆਂ ਬਣਾਉਣ ਵਾਲੇ, ਐਗਰੀਕਲਚਰ ਸੰਦ ਬਣਾਉਣ ਵਾਲੇ ਆ, ਉਹ ਸਾਰੇ ਕੰਮ ਹੀ ਮੁੱਕ ਜਾਣੇ ਆ। ਹਿੰਦੁਸਤਾਨ ਦੀ ਰਿਪੋਰਟ ਆ ਕਿ ਇਕੱਤੀ ਪਰਸੈਂਟ ਜਿਹੜਾ ਹਿੰਦੁਸਤਾਨ ਆ ਉਹ ਅਰਬਨ ਏਰੀਆ, ਸ਼ਹਿਰੀ ਏਰੀਆ ਆ, ਤੇ ਜਿਹੜਾ ਪੰਜਾਬ ਆ, ਪੰਜਾਬ ਦਾ ਅਰਬਨ ਏਰੀਆ ਬਤਾਲੀ ਪਰਸੈਂਟ ਹੋ ਗਿਆ ਹੈ, ਬਤਾਲੀ ਪਰਸੈਂਟ ਉਸ ਔਸਤਨ ਤੋਂ ਵੀ ਵੱਧ ਚਲ ਗਿਆ। ਤੇ ਇਹ ਕਹਿੰਦੇ ਚਾਲੀ ਹਜ਼ਾਰ ਏਕੜ ਅਸੀਂ ਹੋਰ ਪੱਥਰੀਲੀ ਬਣਾ ਕੇ ਉਹਨੂੰ ਉੱਥੇ ਬਿਲਡਿੰਗਾਂ ਬਣਾ ਕੇ ਜ਼ਿਮੀਂਦਾਰਾਂ ਤਬਾਹ ਹੀ ਕਰ ਦੇਣਾ, ਅਸੀਂ ਕਿਸਾਨੀ ਤਬਾਹ ਹੀ ਕਰ ਦੇਣੀ ਆ। ਅੱਗੇ ਤੁਸੀਂ ਵੇਖੋ ਸਾਡੇ ਕਿਸਾਨ ਵੀਰ ਅੰਦੋਲਨ ਕਰਦੇ ਪਏ ਆ, ਇੱਥੇ ਆਪਣੇ ਹੱਕਾਂ ਦੀ ਮੰਗ ਕਰਦੇ ਪਏ ਆ। ਵੇਖੋ ਕੀ ਨਹੀਂ ਤਲਾਸ਼ ਦੀ ਕਿਸਾਨ ਜ਼ਿਮੀਂਦਾਰ ਨਾਲ ਹੋ ਰਹੀ। ਮੈਂ ਤੇ ਆ ਜਿਹੜਾ ਇਹ ਰੁਜ਼ਗਾਰ ਇਹਨਾਂ ਨੇ ਖਤਮ ਕਰ ਦੇਣੇ ਆ।
ਕੋਈ ਆਰਥਿਕ ਸਥਿਤੀ ਵੀ ਇਹਨਾਂ ਨੇ ਬਣਾਈ ਨਹੀਂ ਇਸ ਸਕੀਮ ਦੇ ਤਹਿਤ। ਆਪਣੇ ਪੰਜਾਬ ਦੇ ਆਰਥਿਕ ਸਥਿਤੀ ਦੇ ਤੌਰ ਤੇ ਇੱਕ ਮਨੋ ਇੱਕ ਵਿਗਿਆਨੀ ਨੇ, ਜਿਹੜੇ ਖੇਤੀ ਵਿਗਿਆਨੀ ਵੀ ਨੇ, ਐਸ ਐਸ ਜੌਹਲ ਸਾਹਿਬ, ਉਹਨਾਂ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਇੰਨੀਆਂ ਕਲੋਨੀਆਂ ਪੰਜਾਬ ਦੇ ਵਿੱਚ ਬਣੀਆਂ ਜਿਹੜੀਆਂ ਅਜੇ ਬਣੀ ਅਜੇ ਅੱਧੀਆਂ ਤੋਂ ਥੱਲੇ ਅੱਧੀਆਂ ਵੀ ਨਹੀਂ ਬਣੀਆਂ। ਤੁਸੀਂ ਉਹਨਾਂ ਨੂੰ ਚੰਗਾ ਡਿਵੈਲਪ ਕਰੋ, ਤੁਸੀਂ ਉਹਨਾਂ ਨੂੰ ਚੰਗਾ ਜੋ ਉਹਦਾ ਸਿਸਟਮ ਚਾਹੀਦੇ ਆ ਉਹ ਪ੍ਰਬੰਧ ਕਰਕੇ ਦੇਵੋ। ਤੁਸੀਂ ਤੇ ਤੁਸੀਂ ਹੋਰ ਬੰਨੇ ਤੁਰ ਪਏ ਜੇ ਤੁਰਨ। ਗੱਲ ਮੇਰਾ ਇਹ ਬੇਨਤੀ ਆ ਕਿ ਇਹ ਇਸ ਸਰਕਾਰ ਤੇ ਜੂਨ ਜੋ ਕਾਲਾ ਤੇਲ ਵੀ ਪਾ ਦਿਓ, ਕੌੜਾ ਤੇਲ ਵੀ ਪਾ ਦਿਓ, ਜੂੰ ਨਹੀਂ ਸਰਕਦੀ। ਇਹ ਆਪਾਂ ਨੂੰ ਤਕੜੇ ਹੋ ਕੇ ਇਹਦਾ ਜੇ ਅੰਦੋਲਨ ਵੀ ਕਰਨਾ ਪਿਆ, ਸਰਕਾਰ ਦੇ ਖਿਲਾਫ ਵੀ ਜਾਣਾ ਪਿਆ, ਆਪਾਂ ਨੂੰ ਜੇ ਧਰਨੇ ਮੁਜ਼ਾਹਰੇ ਵੀ ਕਰਨੇ ਪੈਣ, ਤੇ ਆਪਾਂ ਨੂੰ ਡਟ ਕੇ ਇਹਦਾ ਆਪਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਮੈਂ ਤੇ ਇਹ ਵੀ ਕਹਾਂਗਾ ਕਿ ਇਹ ਜਿਹੜੇ ਮਾਫੀਆ, ਬਿਲਡਰ ਮਾਫੀਆ ਬਣੇ ਆ, ਜਿਨ੍ਹਾਂ ਨੂੰ ਇਹਨਾਂ ਨੇ ਸਭ ਕੁਝ ਕਰਕੇ ਦੇਣਾ ਆ, ਉਹਨਾਂ ਤੋਂ ਆਪਾਂ ਬਚ ਕੇ ਰਹੀਏ। ਮੈਂ ਤੇ ਇਹ ਜਿਹੜੇ ਰੁਜ਼ਗਾਰ ਦੀ ਗੱਲ ਕਰਦੇ ਪਏ ਆ, ਕਿਹੜੇ ਸਾਡੇ ਜ਼ਿਮੀਂਦਾਰਾਂ ਦੇ ਪੁੱਤ ਹੋਣੇ ਆ, ਉਹ ਉੱਥੇ ਚੌਕੀਦਾਰ ਇਹਨੇ ਬਣਾ ਲੈਣੇ ਆ ਜਿਹੜੀਆਂ ਬਿਲਡਿੰਗਾਂ ਬਣਨੀਆਂ। ਜਾਂ ਤੇ ਕੋਈ ਰੁਜ਼ਗਾਰ ਦੇਵੇ ਜਾਂ ਕੋਈ ਉਹਦਾ ਫਾਇਦਾ ਦੇਵੇ, ਕੋਈ ਉੱਥੋਂ ਦੀ ਕੋਈ ਗੱਲਬਾਤ ਹੋਵੇ। ਆਪ ਸਿਰਫ ਸਿਰਫ ਦਿੱਲੀ ਦੇ ਆਪਣੇ ਕੇਜਰੀਵਾਲ ਹੱਕਾਂ ਲਈ ਉਹਦੀ ਉਹਦੀ ਤਿਜੋਰੀਆਂ ਭਰ ਲਈ ਸਭ ਕੁਝ ਕਰ ਰਿਹਾ। ਮੈਂ ਤੇ ਇਸ ਕਰਕੇ ਇਹ ਤੁਹਾਡੇ ਵਿੱਚ ਆਇਆ, ਇਹ ਬੇਨਤੀ ਕਰਨ ਆਇਆ ਕਿ ਜਿੱਥੇ ਵੀ ਸਾਨੂੰ ਪੰਜਾਬ ਲਈ, ਪੰਜਾਬੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਆਪਣੇ ਜਿਹੜੇ ਮੁਲਾਜ਼ਮ ਆ ਉਹਨਾਂ ਲਈ ਖਲੋਣਾ ਪਵੇ, ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਪਵੇ, ਤੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਸਾਡਾ ਆ ਭਰਾ ਬੈਠਾ ਆ ਮੀਆਂਵਿੰਡ ਸਾਹਿਬ, ਜਿਹੜੇ ਦਿਹਾਤੀ ਜਿਹੜੇ ਇੱਥੋਂ ਜ਼ਿਲ੍ਹੇ ਦੇ ਪ੍ਰਧਾਨ ਵੀ ਆ ਤੇ ਜੋ ਇਹਨਾਂ ਦੀ ਸਮੁੱਚੀ ਟੀਮ ਆ। ਮੈਂ ਇੱਕ ਹੋਰ ਵਧਾਈ ਦੇਣਾ ਚਾਹੁੰਦਾ ਆਪਣੇ ਮੀਆਂਵਿੰਡ ਸਾਹਿਬ ਨੂੰ, ਸਮੁੱਚੀ ਟੀਮ ਨੂੰ, ਕਿ ਤੁਸੀਂ ਪੰਜਾਬ ਜੋ ਇਹ ਜਦੋਂ ਅਸੀਂ ਮੀਟਿੰਗਾਂ ਜਾਂਦੇ ਆ, ਤੁਸੀਂ ਤਰਨ ਤਾਰਨ 'ਚ ਇੱਕ ਰੂਹ ਫੂਕਤੀ ਹੈ ਬੀਜੇਪੀ ਦੀ। ਇਹ ਮੈਂ ਨਹੀਂ ਕਹਿੰਦਾ, ਸਾਡੀ ਹਾਈ ਕਮਾਂਡ ਉੱਤੋਂ ਦਿੱਲੀ ਤੱਕ ਇਹ ਤੁਹਾਡਾ ਮੈਸੇਜ ਗਿਆ ਆ। ਇਹ ਤੁਸੀਂ ਇੱਕ ਰੂਹ ਫੂਕਤੀ ਆ ਤੇ ਇਹ ਰੂਹ ਤੁਸੀਂ ਇਹੋ ਜਿਹੀ ਫੂਕੀ ਆ ਲੋਕਾਂ ਦੀ, ਤੁਹਾਡੇ ਦੇ ਤੁਹਾਡਾ ਇਮਤਿਹਾਨ ਆ ਗਿਆ ਭਾਰਤੀ ਜਨਤਾ ਪਾਰਟੀ, ਤੁਹਾਡੇ ਵਰਕਰਾਂ ਦਾ, ਤੁਹਾਡੀ ਸਮੁੱਚੀ ਟੀਮ ਦਾ। ਇੱਥੇ ਹੁਣ ਬਾਈ ਇਲੈਕਸ਼ਨ ਵੀ ਆਉਣੀ ਆ, ਆ ਬਾਈ ਇਲੈਕਸ਼ਨ ਵੀ ਆਉਣੀ ਆ। ਇਹਦੇ ਕਈਆਂ ਨੇ ਕਈ ਲਾਲਚ ਦੇਣੇ ਆ, ਕਈ ਕੁਝ ਦੇਣਾ। ਮੈਂ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਪੰਜਾਬ ਇਹਨਾਂ ਨੂੰ ਆਪਣੇ ਪੰਜਾਬ ਵਾਸੀਆਂ ਨੂੰ, ਤਰਨ ਤਾਰਨ ਹਲਕੇ ਨੂੰ ਸਮਝਾਉਣਾ ਕਿ ਉਹਨਾਂ ਨੂੰ ਸਮਝਾਇਓ ਵੀਰੋ, ਆਪਾਂ ਅਕਾਲੀ ਵੀ ਵੇਖ ਲਏ ਆ, ਆਪਾਂ ਕਾਂਗਰਸੀ ਵੇਖ ਲਈ ਆ ਤੇ ਆਪਾਂ ਇਹ ਆਮ ਪਾਰਟੀ ਵੇਖ ਲਈ ਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਆ ਜਿਹੜੀ ਫਿਰੌਤੀਆਂ ਦੀ ਗੱਲ ਆ, ਆ ਜਿਹੜੀ ਨਸ਼ਿਆਂ ਦੀ ਗੱਲ ਚੱਲਦੀ ਪਈ ਆ, ਆ ਕੱਲ੍ਹ ਅਬੋਹਰ ਵੇਖੋ ਕੀ ਹੋਇਆ, ਆ ਕੀ ਕਾਂਡ ਹੋ ਗਿਆ। ਇਹ ਰੋਜ਼ ਦੇ ਕਾਂਡ ਚੱਲਦੇ ਪਏ। ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ। ਆਰਥਿਕ ਤੌਰ ਤੇ ਪੰਜਾਬ ਦੀ ਸਥਿਤੀ ਡਿੱਗੀ ਪਈ ਆ, ਕਿਸਾਨੀ ਦੀ ਹਾਲਤ ਮਾੜੀ ਆ, ਮਜ਼ਦੂਰਾਂ ਦੀ ਹਾਲਤ ਮਾੜੀ ਆ, ਮੁਲਾਜ਼ਮਾਂ ਦੀ ਹਾਲਤ ਮਾੜੀ ਆ, ਐਸਸੀ ਵਰਗ ਦੀ ਹਾਲਤ ਮਾੜੀ ਆ, ਸਾਰੀਆਂ ਸਹੂਲਤਾਂ ਬੰਦ ਹੁੰਦੀਆਂ ਪਈਆਂ।
ਆ ਲਾਗੇ ਆਪਣੇ ਹਰਿਆਣਾ ਆ, ਲਾਗੇ ਆਪਣੇ ਰਾਜਸਥਾਨ ਹੈ, ਦਿੱਲੀ ਆ, ਵੇਖੋ ਜਿੱਥੇ ਡਬਲ ਇੰਜਨ ਦੀ ਸਰਕਾਰ ਆ, ਉਹ ਉਹ ਸੂਬੇ ਵੀ ਤਰੱਕੀਆਂ ਕਰਦੇ ਪਏ, ਮੁਲਕ ਤੇ ਤਰੱਕੀ ਕਰਦਾ ਹੀ ਪਿਆ। ਮੈਂ ਤੇ ਬੇਨਤੀ ਕਰਾਂਗਾ, ਇਹ ਤੁਹਾਡਾ ਇਮਤਿਹਾਨ ਆਉਣਾ ਆ, ਇਹ ਸੇਵਾ ਤੁਹਾਨੂੰ ਮਿਲੀ ਆ, ਸਾਰੇ ਵਰਲਡ ਨੇ ਵੇਖਣੀ ਹੈ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕਾਰਜਕਾਰੀ। ਤੁਹਾਡੇ ਮੋਢਿਆਂ ਦੇ ਭਾਰ ਪੈਣਾ ਆ, ਭਾਰ ਵੀ ਤਗੜੇ ਹੋ ਕੇ ਆਪਾਂ ਹਰ ਦੁੱਖ ਸੁੱਖ 'ਚ ਪੰਜਾਬ ਦੇ ਸਾਥ ਦਿੱਤਾ, ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ। ਇਹ ਜਿਹੜੇ ਇਹ ਦਲ ਬਦਲੂ ਆ, ਜਿਹੜੇ ਆਉਂਦੇ ਜਾਂਦੇ, ਇਹ ਚੱਲਦਾ ਹੀ ਰਹਿਣਾ ਕੰਮ। ਪਰ ਜੋ ਭਾਰਤੀ ਜਨ ਮੈਂ ਦਾਅਵੇ ਨਾਲ ਕਹਿ ਸਕਦਾ, ਜਦੋਂ ਸੱਥਾਂ 'ਚ ਬਹਿੰਦੇ ਆ ਕਿਤੇ ਪਿੰਡਾਂ ਦੀਆਂ ਕਿਤੇ ਵੀ, ਉਹ ਗੱਲ ਕਰਦੇ ਆ ਕਿ ਇੱਕ ਮੌਕਾ ਜ਼ਰੂਰ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖੀਏ, ਇੱਕ ਮੌਕਾ ਜ਼ਰੂਰ ਭਾਰਤੀ ਜਨਤਾ ਪਾਰਟੀ ਦੇ ਕੇ, ਜਾਂ ਜਿਹੜੇ ਸਿਆਣੇ ਲੋਕ ਆ, ਤਮਾਸ਼ਬੀਨ ਤੇ ਕਈ ਫਿਰਦੇ, ਕਈ ਕਰਦੇ ਆ। ਅਖੀਰ 'ਚ ਮੈਂ ਜਿਸ ਮਕਸਦ ਲਈ ਆਇਆ, ਇਹ ਲੈਂਡ ਪੂਲਿੰਗ ਕੇਸ ਜਿਹੜਾ ਕੇਸ ਆ, ਇਹਦਾ ਸਖਤ ਨਿੰਦਾ, ਇਹਦੀ ਮੈਂ ਵਿਰੋਧਤਾ ਕਰਦਾ ਹਾਂ। ਇਹ ਪੰਜਾਬ ਦੇ ਪੰਜਾਬੀਅਤ ਦੇ, ਕਿਸਾਨੀਅਤ ਦੇ ਡਿਵੈਲਪਮੈਂਟ ਦੇ ਵਿਰੋਧ ਦੇ ਵਿੱਚ ਹੈਗਾ। ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਦਿੱਲੀ ਦੀਆਂ ਤਿਜੋਰੀਆਂ ਭਰਦੀ ਸਾਰਾ ਬਣਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਦੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਪਾਲ ਸਿੰਘ ਬੋਨੀ ਉਹਨਾਂ ਨੇ ਬੜੇ ਬਰੀਫ ਤਰੀਕੇ ਦੇ ਨਾਲ ਤੁਹਾਨੂੰ ਇਹ ਜਿਹੜਾ ਐਕਟ ਆ ਐਲ ਆਰ ਆਰ ਦੋ ਹਜ਼ਾਰ ਤੇਰਾਂ, ਜਿਹਨੂੰ ਇਹ ਛਿੱਕੇ ਟੰਗ ਰਹੀ ਆਪ ਸਰਕਾਰ, ਉਹਦੇ ਤਹਿਤ ਬੜਾ ਬਰੀਫ ਦੇ ਨਾਲ ਸਰਦਾਰ ਅਮਰਪਾਲ ਸਿੰਘ ਬੋਨੀ ਨੇ ਸਮਝਾਇਆ। ਮੈਂ ਥੋੜ੍ਹੇ ਜਿਹੇ ਸ਼ਬਦ ਉਹਦੇ 'ਚ ਐਡ ਕਰਨਾ ਚਾਹੂੰਗਾ ਕਿ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਇਸ ਐਕਟ ਬਾਰੇ ਜਿਹੜੀ ਚੰਗੀ ਤਰ੍ਹਾਂ ਜਾਣਕਾਰੀ ਮਿਲੇ। ਜੇਕਰ ਸਰਕਾਰ ਐਲ ਏ ਆਰ ਆਰ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਦੀ ਖਰੀਦ ਕਰਦੀ ਹੈ ਤਾਂ ਉਸ ਨੂੰ ਮਾਰਕੀਟ ਰੇਟ ਦੇ ਹਿਸਾਬ ਦੇ ਨਾਲ ਕਰੋੜਾਂ ਰੁਪਏ ਭੁਗਤਾਨ ਕਰਨੇ ਪੈਣੇ ਸਨ।
ਪੈਣੇ ਆ
ਉਸ ਤੋਂ ਬਚਣ ਵਾਸਤੇ ਸਰਕਾਰ ਨੇ ਚੋਰ ਰਸਤੇ ਰਾਹੀਂ ਪਬਲਿਕ ਯੂਟਿਲਿਟੀ ਧਾਰਾ ਦੀ ਵਰਤੋਂ ਕਰਕੇ ਇਸ ਨੂੰ ਬਾਈਪਾਸ ਕੀਤਾ ਤੇ ਆਪਣੇ ਆਪ ਨੂੰ L A R R act ਤੋਂ ਛੋਟ ਦੇ ਦਿੱਤੀ, ਜਿਸ ਨਾਲ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਬਣਦੇ ਮੁੱਲ ਤੋਂ ਇਹਨਾਂ ਨੇ ਵਾਂਝਾ ਕਰ ਦਿੱਤਾ। ਇਸ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਢੁਕਵਾਂ ਮੁਆਵਜ਼ਾ, ਪਾਰਦਰਸ਼ੀ ਪਾਰਦਰਸ਼ਤਾ ਅਤੇ ਉਚਿਤ ਮੁੜ ਵਸੇਬੇ ਜਿਹੇ ਮਹੱਤਵਪੂਰਨ ਅਧਿਕਾਰਾਂ ਤੋਂ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਵਾਂਝੇ ਕਰ ਦਿੱਤਾ।
ਰਾਤ ਕਰਤੀ।
ਤੇ ਮੈਂ ਫਿਰ ਆਪਣੇ ਸਾਰੇ ਹੀ ਪੱਤਰਕਾਰ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਹੀ ਜਦੋਂ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਤੰਤਰ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਕੀਤੀ ਤੇ ਹਮੇਸ਼ਾ ਹੀ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਆਉਂਦੇ ਵੱਖ-ਵੱਖ ਸਾਰੇ ਪੱਤਰਕਾਰ ਭਾਈਚਾਰਿਆਂ ਨੇ ਚੌਥੇ ਥੰਮ੍ਹ ਦੀ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ। ਹਮੇਸ਼ਾ ਹੀ ਲੋਕਤੰਤਰ ਦੀ ਬਹਾਲੀ ਲਈ ਤੁਸੀਂ ਆਵਾਜ਼ ਨੂੰ ਬੁਲੰਦ ਕੀਤਾ। ਤੁਹਾਡਾ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਇਸ ਤਰ੍ਹਾਂ ਦਾ ਕੋਈ ਸਟੇ ਨਹੀਂ ਲਿਆ ਜਾ ਸਕਦਾ, ਇਹਨੂੰ ਬੈਨ ਕਰਾਇਆ ਜਾਵੇ?
ਇਹ ਇਹ ਭਾਈ ਸਭ ਕੁਝ ਸਾਰਾ ਹੈਗਾ ਹੀ ਪੰਜਾਬ ਦਾ ਐਕਟ ਹੈ ਜੀ, ਪੰਜਾਬ ਗਵਰਨਮੈਂਟ ਦਾ ਐਕਟ ਆ, ਸੈਂਟਰ ਦਾ ਰੋਲ ਹੀ ਕੋਈ ਨਹੀਂ ਜੀ।
ਜਦੋਂ ਜਦੋਂ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਆਪਣਾ ਕਾਨੂੰਨ ਹੀ ਬਣਾਤਾ ਆ, ਉਹਦਾ ਚੈਲੰਜ ਕੌਣ ਕਰੂਗਾ? ਚੈਲੰਜ ਕਰ ਨਹੀਂ ਸਕਦੇ ਜੀ। ਇਹ ਸਾਰੇ ਐਕਟ ਇਹਨਾਂ ਨੇ ਇਹਨਾਂ ਨੇ ਸੋਧ ਕੀਤੀ ਐਕਟਾਂ 'ਚ ਜੀ।
ਕੋਰਟ ਦੇ ਥਰੂ ਕੋਈ ਇਹਦੇ ਵਿੱਚ?
ਕੋਰਟ ਦੇ ਉੱਥੇ ਦੇ ਕਾਨੂੰਨਾਂ ਤੇ ਦਲੀਲਾਂ ਨਾਲ ਗੱਲ ਚੱਲਣੀ ਜੀ। ਕਿ ਇਹ ਐਵੇਂ ਸਾਰੀਆਂ ਪਾਰਟੀਆਂ ਸਾਰੇ ਜਾਣੇ ਦੁਹਾਈ ਦਿੰਦੇ ਪਏ ਆ। ਕਿਉਂ ਦਿੰਦੇ ਪਏ ਆ? ਕਿ ਕੋਈ ਇਹਨਾਂ ਨੇ ਰਾਹ ਨਹੀਂ ਛੱਡਿਆ ਸਿਵਾਏ ਲੁੱਟਣ ਤੋਂ। ਪੰਜਾਬ ਨੂੰ ਇਹਨਾਂ ਨੂੰ ਲੁੱਟ ਕੇ ਖੜਨਾ ਆ। ਇਹਨਾਂ ਕਾਨੂੰਨੀ ਤੌਰ ਤੇ ਆਪਣੇ ਸਰਕਾਰ ਬੰਦ ਕੀਤਾ ਪਿਆ ਭਗਵੰਤ ਮਾਨ ਦੀ ਸਰਕਾਰ ਨੇ ਜੀ।
ਭਗਵੰਤ ਮਾਨ ਦੀ ਸਰਕਾਰ ਨੇ ਮਜੀਠੀਆ ਨੂੰ ਅੰਦਰ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ ਉਹਦਾ ਫੈਸਲਾ?
ਇਹ ਤੇ ਜੀ ਜਿੰਨਾ ਖਾਧੀਆਂ ਉਹਨਾਂ ਢਿੱਡ ਪੀੜ। ਜੇ ਇਹਦੇ ਕਾਗਜ਼ ਬੋਲਣੇ ਆ, ਫੈਕਟ ਬੋਲਣੇ, ਦੋਵਾਂ ਧਿਰਾਂ ਦੇ ਏਜੰਸੀਆਂ ਵੇਖਦੀਆਂ ਪਈਆਂ, ਵਿਜੀਲੈਂਸ ਦੀ ਏਜੰਸੀ ਵੇਖਦੀ ਪਈ ਆ। ਜੋ ਹੋਣਾ ਕੋਰਟ ਦਾ ਮੈਟਰ ਬਣਿਆ, ਕੋਰਟ 'ਚ ਦਲੀਲਾਂ ਨਾਲ ਗੱਲ ਚੱਲਣੀ ਆ। ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਜੇ ਕੋਈ ਖਾਧਾ ਤੇ ਉਹ ਵੀ ਸਾਹਮਣੇ ਆ ਜਾਣਾ, ਤੇ ਜੇ ਪਾਕ ਸਾਹਿਬ ਉਹ ਵੀ ਸਾਹਮਣੇ ਕਲੀਅਰ ਹੋ ਜਾਣਾ ਜੀ।
ਉਹਨਾਂ ਦੇ ਉਹਨਾਂ ਦੇ ਪਾਰਟੀ ਪ੍ਰਧਾਨ ਅਮਨ ਅਰੋੜਾ ਦਾ ਕਹਿਣਾ, ਭਾਜਪਾ ਜਿਹੜੀ ਮਜੀਠੀਆ ਨੂੰ ਬਚਾ ਰਹੀ ਹੈ, ਐਨਸੀਬੀ ਨੂੰ ਜਿਹੜੀ ਜਾਂਚ ਦੇ ਕੇ ਉਹ ਚਾਹੁੰਦੀ ਹੈ ਕਿ ਕਲੀਨ ਚਿੱਟ ਮਿਲ ਜੇ ਤੇ ਉਧਰੋਂ ਜਿਹੜੀ ਹੈ ਵਿਜੀਲੈਂਸ ਵੱਲੋਂ ਮੁਕਤ ਹੋ ਜੇ।
ਉਹ ਤੁਹਾਡੇ ਆ ਸਾਹਮਣੇ ਬੈਠਾ ਭਾਜਪਾ ਦਾ ਸਭ ਤੋਂ ਵੱਧ ਬੀੜਾ ਤੇ ਮੈਂ ਚੁੱਕਿਆ ਫਿਰਦਾ ਉੱਥੇ।
ਹੂੰ।
ਮੈਂ ਸਭ ਤੋਂ ਵੱਧ ਬੀੜਾ ਮੈਂ ਚੁੱਕ ਕੇ ਉੱਥੇ ਸਭ ਤੋਂ ਮੈਂ ਤੇ ਆਪਣੀ ਸਰਕਾਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸਨ, ਉਦੋਂ ਹੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਉਦੋਂ ਹੀ ਉਹਨਾਂ ਨੂੰ ਮੈਂ ਦੱਸਤਾ ਸੀ ਐਸੇ ਸੀਪੀਐਸ ਮੈਂ ਉਦੋਂ ਨਹੀਂ ਤੇ ਜਿਹੜੇ ਐਮਐਲਏ ਲੀਡਰ ਹੁੰਦੇ ਨਾ, ਜਾ ਕੇ ਚਾਪਲੂਸੀਆਂ ਵੱਧ ਕਰਦੇ ਤੇ ਕੰਮ ਘੱਟ ਕਰ ਦਿੰਦੇ ਆ। ਤੇ ਮੈਂ ਉਦੋਂ ਹੀ ਕਹਿਤਾ ਸੀ ਕਿ ਇਹ ਜੋ ਕੁਝ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਪੰਥ ਦਾ, ਪੰਜਾਬ ਦਾ, ਜਵਾਨੀ ਦਾ ਘਾਣ ਕਰਦੇ ਪਏ, ਇਹਨਾਂ ਕੋਲ ਸਾਨੂੰ ਰਾਹ ਦਵਾਓ। ਤੇ ਇਹਦੇ ਹੁਣ ਜੋ ਮਰਜ਼ੀ ਮਰਜ਼ੀ ਸਰਕਾਰੀ ਰੋਟੀ ਸਿਆਸੀ ਰੋਟੀਆਂ ਸੇਕੀ ਜਾਣ ਆਪਸ 'ਚ ਜੋ ਮਰਜ਼ੀ ਜੀ।